ਸਤਿ ਸ਼੍ਰੀ ਅਕਾਲ ਦਾ ਟੀਵੀ ਐਨਆਰਆਈ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਬਹੁਤ ਵੱਡਾ ਰੇਲ ਹਾਦਸਾ ਵਾਪਰ ਚੁੱਕਿਆ ਹੈ, ਜਿਸ ਦੇ ਵਿੱਚ ਘੱਟੋ ਘੱਟ ਮੌਕੇ ਤੇ ਤੇਰਾਂ ਲੋਕਾਂ ਦੀ ਮੌਤ ਹੋ ਚੁੱਕੀ ਆ, ਅਠਾਨਵੇਂ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ, ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਦਰਅਸਲ ਰੇਲ ਗੱਡੀ ਦੀ ਸਪੀਡ ਜ਼ਿਆਦਾ ਹੋਣ ਦੇ ਕਾਰਨ ਆਊਟ ਆਫ ਕੰਟਰੋਲ ਹੋ ਜਾਂਦੀ ਹੈ ਤੇ ਰੇਲ ਗੱਡੀ ਪਟੜੀ ਤੋਂ ਉਤਰ ਜਾਂਦੀ ਹੈ, ਜਿਸ ਦੇ ਨਾਲ ਬਹੁਤ ਵੱਡਾ ਹਾਦਸਾ ਵਾਪਰਿਆ। ਰੇਲ ਗੱਡੀ ਦੇ ਕਈ ਡੱਬੇ ਨੇ ਜਿਹੜੇ ਪਟੜੀ ਤੋਂ ਉਤਰ ਚੁੱਕੇ ਨੇ। ਦੱਖਣੀ ਮੈਕਸੀਕੋ ਦੇ ਵਿੱਚ ਇੱਕ ਵੱਡਾ ਯਾਤਰੀ ਰੇਲ ਗੱਡੀ ਦੇ ਨਾਲ ਹਾਦਸਾ ਵਾਪਰਿਆ, ਪਟੜੀ ਤੋਂ ਉਤਰ ਗਈ ਆ। ਘੱਟੋ ਘੱਟ ਹਾਦਸੇ ਦੇ ਵਿੱਚ ਤੇਰਾਂ ਲੋਕਾਂ ਦੀ ਮੌਤ, ਅਠਾਨਵੇਂ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਦਰਅਸਲ ਇਹ ਹਾਦਸਾ ਐਤਵਾਰ ਨੂੰ ਲਿਜ਼ਾਂਦਾ ਸ਼ਹਿਰ ਦੇ ਨੇੜੇ ਵਾਪਰਿਆ। ਰੇਲ ਗੱਡੀ ਦੇ ਵਿੱਚ ਕੁੱਲ ਉਸ ਵਕਤ ਢਾਈ ਸੌ ਦੇ ਕਰੀਬ ਲੋਕ ਸਵਾਰ ਸੀ, ਜਿਸ ਦੇ ਵਿੱਚ ਦੋ ਸੌ ਇਕਤਾਲੀ ਯਾਤਰੀ ਅਤੇ ਨੌ ਚਾਲਕ ਦਲ ਦੇ ਮੈਂਬਰ ਜਿਹੜੇ ਸ਼ਾਮਲ ਸੀ। ਜ਼ਖਮੀਆਂ ਦੇ ਵਿੱਚੋਂ ਛੱਤੀ ਲੋਕ ਹਸਪਤਾਲ ਦੇ ਵਿੱਚ ਇਲਾਜ ਅਧੀਨ ਨੇ, ਬਾਕੀ ਇੱਕ ਸੌ ਉਨਤਾਲੀ ਯਾਤਰੀ ਨੇ ਜਿਹੜੇ ਖਤਰੇ ਤੋਂ ਬਾਹਰ ਦੱਸੇ ਜਾ ਰਹੇ ਨੇ। ਮੈਕਸੀਕੋ ਦੇ ਰਾਸ਼ਟਰਪਤੀ ਕਲਾਉਡੀਆ ਸ਼ੀਨਬੋਨ ਨੇ ਇਹ ਗੱਲ ਆਖੀ ਆ ਕਿ ਜ਼ਖਮੀਆਂ ਦੇ ਵਿੱਚੋਂ ਘੱਟੋ ਘੱਟ ਪੰਜ ਦੀ ਹਾਲਤ ਜਿਹੜੀ ਗੰਭੀਰ ਦੱਸੀ ਜਾ ਰਹੀ ਆ। ਉਹਨਾਂ ਨੇ ਜਲ ਸੈਨਾ ਦੇ ਸਕੱਤਰ ਅਤੇ ਹੋਰ ਸੀਨੀਅਰ ਅਧਿਕਾਰੀਆਂ ਦਾ ਜਿਹੜਾ ਖੇਤਰ ਦੌਰਾ ਅਤੇ ਪਰਿਵਾਰਾਂ ਦੀ ਮਦਦ ਕਰਨ ਦੇ ਵੀ ਹੁਕਮ ਦਿੱਤੇ ਨੇ। ਤੇ ਉਧਰਲੇ ਪਾਸੇ ਜਲ ਸੈਨਾ ਦਾ ਜਿਹੜਾ ਇੱਕ ਨੋਟ ਆ ਉਹ ਵੀ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਸਹਾਇਤਾ ਉਹ ਕੀਤੀ ਜਾ ਰਹੀ ਆ, ਕਿੰਨੇ ਅਫਸਰ ਤਾਇਨਾਤ ਕੀਤੇ ਗਏ ਨੇ ਮੌਕੇ ਤੇ, ਕਿੰਨੀਆਂ ਐਂਬੂਲੈਂਸ ਜਾਂ ਫਿਰ ਹੋਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਾਂ ਹੋਰ ਕਿਸ ਤਰੀਕੇ ਦੀ ਜਿਹੜੀ ਤਾਇਨਾਤੀ ਆ ਉਹ ਕੀਤੀ ਗਈ ਹੈ। ਐਮਰਜੈਂਸੀ ਯੂਨਿਟ ਹਾਦਸੇ ਵਾਲੀ ਥਾਂ ਦੇ ਉੱਪਰ ਨੇੜੇ ਤੁਰੰਤ ਪਹੁੰਚ ਗਈ, ਪਰ ਖੇਤਰ ਦੀ ਖਰਾਬ ਰਸਤਾ ਸਹੂਲਤ ਕਾਰਨ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਸੋਸ਼ਲ ਮੀਡੀਆ ਤੇ ਅਖਬਾਰਾਂ ਵੱਲੋਂ ਜਾਰੀ ਕੁਝ ਤਸਵੀਰਾਂ ਦੇ ਵਿੱਚ ਇੱਕ ਡੱਬਾ ਪਟੜੀ ਤੋਂ ਉਲਟਿਆ ਹੋਇਆ ਦੂਜੀਆਂ ਪਟੜੀਆਂ ਤੋਂ ਵੱਖ ਹੋਇਆ ਦਿਖਾਈ ਦੇ ਰਿਹਾ। ਤਾਂ ਤੁਸੀਂ ਦੇਖੋ ਕਿ ਕਿੰਨਾ ਵੱਡਾ ਹਾਦਸਾ ਇਸ ਵਕਤ ਵਾਪਰ ਚੁੱਕਿਆ। ਢਾਈ ਸੌ ਦੇ ਕਰੀਬ ਇਸ ਰੇਲ ਗੱਡੀ ਦੇ ਵਿੱਚ ਯਾਤਰੀ ਸਵਾਰ ਹੁੰਦੇ ਨੇ। ਯਾਤਰੀ ਰੇਲ ਗੱਡੀ ਦੇ ਨਾਲ ਵੱਡਾ ਹਾਦਸਾ ਵਾਪਰਿਆ। ਹਾਦਸੇ ਦਾ ਕਾਰਨ ਜਿਹੜਾ ਮੂਲ ਰੂਪ ਦੇ ਵਿੱਚ ਦੱਸਿਆ ਜਾ ਰਿਹਾ ਕਿ ਰੇਲ ਗੱਡੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਸੀ ਤੇ ਜਿਸ ਕਰਕੇ ਵੱਡਾ ਹਾਦਸਾ ਵਾਪਰਿਆ। ਦੱਖਣੀ ਮੈਕਸੀਕੋ ਦੇ ਵਿੱਚ ਇਹ ਹਾਦਸਾ ਵਾਪਰਿਆ। ਢਾਈ ਸੌ ਦੇ ਕਰੀਬ ਯਾਤਰੀ ਸੀ, ਜਿਸ ਦੇ ਵਿੱਚ ਨੌ ਨੇ ਜਿਹੜੇ ਚਾਲਕ ਦਲ ਦੇ ਮੈਂਬਰ ਸੀ, ਦੋ ਸੌ ਇਕਤਾਲੀ ਯਾਤਰੀ ਸੀ, ਜਿਨ੍ਹਾਂ ਦੇ ਵਿੱਚੋਂ ਅਠਾਨਵੇਂ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਤੇਰਾਂ ਦੀ ਮੌਕੇ ਤੇ ਮੌਤ ਹੋ ਚੁੱਕੀ ਹੈ। ਤੇ ਉਧਰਲੇ ਪਾਸੇ ਬਚਾਅ ਕਾਰਜ ਮੌਕੇ ਤੇ ਜਾਰੀ ਨੇ, ਜਿਹੜੀਆਂ ਸਾਰੀਆਂ ਟੀਮਾਂ ਨੇ ਐਮਰਜੈਂਸੀ ਡਿਪਾਰਟਮੈਂਟਸ ਦੀਆਂ ਮੌਕੇ ਤੇ ਪਹੁੰਚੇ ਨੇ ਤੇ ਰਾਸ਼ਟਰਪਤੀ ਕਲਾਉਡੀਆ ਸ਼ੀਨਬੋਨ ਦੇ ਵੱਲੋਂ ਜ਼ਖਮੀਆਂ ਨੂੰ ਜਿਹੜਾ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਮਦਦ ਕਰਨ ਦੇ ਹੁਕਮ ਦਿੱਤੇ ਨੇ ਤੇ ਨਾਲ ਦੀ ਨਾਲ ਸੀਨੀਅਰ ਅਧਿਕਾਰੀਆਂ ਨੂੰ ਖੇਤਰ ਦਾ ਦੌਰਾ ਕਰਨ ਦੇ ਵੀ ਹੁਕਮ ਦਿੱਤੇ ਨੇ।